ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਅੱਜ ਸੋਸ਼ਲ ਮੀਡੀਆ ਤੇ ਇੱਕ ਜਿਹੜਾ ਅੱਤਵਾਦੀ ਆ ਗੁਰਪਤਵੰਤ ਪੰਨੂ ਆ, ਸਿੱਖ ਫੋਰ ਜਸਟਿਸ ਚਲਾ ਰਿਹਾ ਉਹ, ਉਹਦੀ ਵੀਡੀਓ ਆਈ ਆ ਕਿ ਸਤਾਰਾਂ ਅਠਾਰਾਂ ਤਰੀਕ ਨੂੰ ਏਅਰਪੋਰਟ ਮੋਹਾਲੀ ਬੰਦ ਰਹੂਗਾ ਅਤੇ ਉੱਥੇ ਕੁਝ ਅਪਸ਼ਬਦ ਖਾਲਿਸਤਾਨ ਦੇ ਪ੍ਰਤੀ ਲਿਖਾਏ ਆ। ਮੈਂ ਸਭ ਤੋਂ ਪਹਿਲਾਂ ਨਿੰਦਾ ਕਰਦਾ ਵਾਂ। ਇਹ ਤੁਹਾਨੂੰ ਸਾਰੇ ਭਰਾਵਾਂ ਨੂੰ ਮੈਂ ਦੱਸਣਾ ਚਾਹੁੰਦਾ ਵਾਂ, ਇਹ ਕੇਂਦਰ ਸਰਕਾਰ ਵੱਲੋਂ ਅੱਤਵਾਦੀ ਘੋਸ਼ਿਤ ਆ ਗੁਰਪਤਵੰਤ ਪੰਨੂ। ਸਿੱਖੀ ਦੇ ਭੇਸ ਵਿੱਚ ਅੱਤਵਾਦੀ ਆ, ਸਿੱਖ ਨਹੀਂ ਆਏ ਪੰਨੂ। ਦੋ ਵਾਰ ਗੁਰਸਿਮਰਨ ਸਿੰਘ ਮੰਡ ਜਾ ਕੇ ਚੰਡੀਗੜ੍ਹ ਦੇ ਘਰ ਜਾ ਕੇ ਤਿਰੰਗਾ ਝੰਡਾ ਲਾ ਕੇ ਆਇਆ। ਇਹਨੂੰ ਮੈਂ ਉਦੋਂ ਵੀ ਕਿਹਾ ਸੀ ਵੀ ਤੈਨੂੰ ਨਾ ਪੰਗੇ ਲੈ ਸਾਡੇ ਭਾਰਤ ਦੇ ਖਿਲਾਫ, ਪੰਜਾਬ ਦੇ ਖਿਲਾਫ, ਵੀ ਤੇਰੀ ਨਾਨੀ ਮੈਂ ਹੀ ਯਾਦ ਕਰਾਉਂਗਾ ਗੁਰਸਿਮਰਨ ਸਿੰਘ ਮੰਡ। ਲੇਕਿਨ ਇਹ ਫੇਰ ਨਹੀਂ ਹਟਦਾ ਪਿਆ। ਮੈਂ ਅੱਤਵਾਦੀ ਗੁਰਪਤਵੰਤ ਪੰਨੂ, ਤੇਰੀਆਂ ਨਸਲਾਂ ਤੇਰੀਆਂ ਕੁ- ਕੁਚਲ ਦਿਆਂਗੇ। ਤੇਰਾ ਦਿਮਾਗ ਬਹੁਤ ਖਰਾਬ ਆ। ਸਾਡੇ ਪੰਜਾਬ, ਸਾਡਾ ਭਾਰਤ ਖੁਸ਼ਹਾਲ ਆ। ਸਾਡਾ ਹਿੰਦੂ, ਮੁਸਲਮ, ਸਿੱਖ, ਈਸਾਈ, ਜੈਨੀ, ਬੋਧੀ, ਪਾਰਸੀ, ਸਾਰੇ ਅਸੀਂ ਇੱਕ ਹਾਂ। ਤੇਰੀ ਇੱਕ ਵੀ ਚੱਲਣ ਨਹੀਂ ਦੇਵਾਂਗਾ। ਮੈਂ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹੁੰਦਾ ਪੰਜਾਬ ਦੀ ਨੂੰ, ਇਹਦੇ ਪਿੱਛੇ ਨਾ ਲੱਗੋ। ਇਹ ਬਹੁਤ ਵੱਡਾ ਬੇਈਮਾਨ ਅੱਤਵਾਦੀ ਆ, ਆਈਐਸਆਈ ਦਾ ਪਾਲਤੂ ਕੁੱਤਾ ਵਾ ਇਹ। ਲੇਕਿਨ ਜਿਹੜੇ ਤੁਸੀਂ ਉੱਥੇ ਜਾ ਕੇ ਟਟਪੁੰਜੀਆਂ ਨੇ ਜਾ ਕੇ ਮੋਹਾਲੀ ਏਅਰਪੋਰਟ ਰੋਡ ਤੇ ਨਾਅਰੇ ਲਿਖੇ ਆ, ਇਹ ਹੁਣ ਤੁਹਾਡੇ ਜੂਤ ਫਿਰਨੇ ਆ। ਫਿਰ ਤੁਹਾਡੇ ਮਾਂ ਪਿਓ ਨੇ ਕਹਿਣਾ ਸੀ ਸਾਡੇ ਬੱਚੇ ਨਿਰਦੋਸ਼ ਨੇ। ਨਿਰਦੋਸ਼ ਨਹੀਂ, ਮੈਂ ਇਹਨਾਂ ਨੂੰ ਕਹੂੰਗਾ ਵੀ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਨਾ ਮੈਂ ਪੰਨੂ ਅੱਤਵਾਦੀ ਤੈਨੂੰ ਕਹਿਣਾ ਚਾਹੁੰਦਾ ਵਾਂ, ਨਾ ਕਦੇ ਖਾਲਿਸਤਾਨ ਬਣਿਆ, ਨਾ ਕਦੇ ਬਣੂਗਾ, ਨਾ ਕਦੇ ਬਣਨ ਦਿੱਤਾ ਜਾਊਗਾ। ਇਹ ਸਪੈਸ਼ਲ ਗੁਰਸਿਮਰਨ ਸਿੰਘ ਮੰਡ ਦੀ ਗੱਲ ਆ ਇਹ। ਅਗਰ ਕਿਸੇ ਨੂੰ ਖਾਲਿਸਤਾਨ ਚਾਹੀਦਾ, ਪਾਕਿਸਤਾਨ ਜਾ ਕੇ ਬਣਾ ਲਓ। ਸਾਡੇ ਪੰਜਾਬ ਵਿੱਚ, ਸਾਡੇ ਭਾਰਤ ਵਿੱਚ ਸਾਨੂੰ ਕੋਈ ਲੋੜ ਨਹੀਂ। ਕੋਈ ਸਿੱਖ ਜਿਹੜਾ ਗੁਰੂ ਦਾ ਸਿੱਖ ਆ, ਬਾਬਾ ਨਾਨਕ ਦੇਵ ਜੀ ਦਾ ਨਾਮ ਲੇਵਾ ਵਾਲਾ, ਮੰਨਣ ਵਾਲਾ ਵਾ ਵਿਅਕਤੀ, ਉਹ ਕੋਈ ਖਾਲਿਸਤਾਨ ਨਹੀਂ ਚਾਹੁੰਦਾ ਹੈਗਾ। ਇਸ ਕਰਕੇ ਭਰਾਵੋ, ਅੱਤਵਾਦੀ ਗੁਰਪਤਵੰਤ ਪੰਨੂ ਦੇ ਮਗਰ ਨਾ ਲੱਗੋ। ਇਹਦੇ ਜਿੰਨੀਆਂ ਜੂਤ ਪੈਣ, ਓਨੇ ਥੋੜੇ ਅੱਤਵਾਦੀ ਗੁਰਪਤਵੰਤ ਪੰਨੂ ਦੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਇਹ ਬੰਦਾ ਸਹੀ ਨਹੀਂ, ਇਹ ਬੰਦਾ ਨਹੀਂ, ਜਨਾਨੀ ਨਾਲੋਂ ਭੈੜਾ ਇਹ, ਇਹ ਅੱਤਵਾਦੀ ਆ ਇਹ। ਧੰਨਵਾਦ।